ਪੰਜਾਬ ਵਿੱਚ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੋ ਰਿਹਾ। ਮੋਗਾ ਦੇ ਮੇਨ ਬਾਜ਼ਾਰ 'ਚ ਚੋਰਾਂ ਨੇ ਭਾਂਡੇ ਤੱਕ ਨਹੀਂ ਛੱਡੇ ਤੇ ਕੱਪੜਿਆਂ ਦੀ ਦੁਕਾਨ ਤੇ ਪੰਜ ਦੁਕਾਨਾਂ 'ਚੋਂ ਨਕਦੀ ਚੋਰੀ ਕਰ ਲਈ। ਇਸ ਘਟਨਾ ਨੂੰ ਦੇਖਦੇ ਹੋਏ ਮੋਗਾ ਸਿਟੀ ਦੇ ਡੀਐਸਪੀ ਸੁਖਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਸੀਸੀਟੀਵੀ ਕੈਮਰਿਆਂ ਦਾ ਜਾਇਜ਼ਾ ਲਿਆ। ਪੁਲਿਸ ਦੁਕਾਨਾਂ ਦੇ ਨੇੜੇ ਕੈਮਰਿਆਂ ਨੂੰ ਸਕੈਨ ਕਰ ਰਹੀ ਹੈ। ਦੁਕਾਨ ਮਾਲਕਾਂ ਨੇ ਦੱਸਿਆ ਕਿ ਚੋਰਾਂ ਨੇ ਸਾਰੀਆਂ ਦੁਕਾਨਾਂ ਤੇ ਨਕਦੀ ਚੋਰੀ ਕੀਤੀ ਹੈ ਤੇ ਕਈ ਦੁਕਾਨਾਂ ਤੇ ਲੱਗੇ ਸੀਸੀਟੀਵੀ ਕੈਮਰੇ ਰਾਤ ਦੇ ਸਮੇਂ ਬੰਦ ਹੋ ਜਾਂਦੇ ਨੇ। ਬਹਰਹਾਲ ਪੁਲਿਸ ਦਾ ਕਹਿਣਾ ਹੈ ਕਿ ਜਲਦ ਉਹਨਾਂ ਵੱਲੋਂ ਚੋਰਾਂ ਨੂੰ ਕਾਬੂ ਕਰ ਲਿਆ ਜਾਏਗਾ।
ਸਾਡਾ ਦਵਾਈਆਂ ਦੁਕਾਨ ਹੈ ਜੀ, ਚੌਧਰੀ ਮੈਡੀਕਲ ਹਾਲ। ਇੱਥੇ ਰਾਤ ਨੂੰ ਚੋਰੀ ਹੋਈ ਹੈ ਜੀ। ਉੱਤੋਂ ਆ ਸਾਰੇ ਬੰਦੇ ਆਏ ਆ ਤਾਂ ਦਰਵਾਜ਼ਾ ਭੰਨ ਗਏ ਤੇ ਕੈਸ਼ ਬਾਕਸ ਸਾਰਾ ਚੱਕ ਕੇ ਲਏ ਆ।
ਕਿੰਨਾ ਕੁ ਕੈਸ਼ ਹੋਏਗਾ ਅੰਦਾਜ਼ਾ?
14-15 ਹਜ਼ਾਰ ਦੇ ਕਰੀਬ ਹੋਏਗਾ ਤਾਂ।
ਤੁਹਾਡੇ ਨਾਲ ਹੋਰ ਵੀ ਦੁਕਾਨਾਂ ਤੇ ਹੋਈ ਹੈ ਚੋਰੀ?
ਚਾਰ ਪੰਜ ਦੁਕਾਨਾਂ ਦੀ ਇਕੱਠੀ ਹੋਈ ਹੈ ਜੀ।
ਤੇ ਕਾਹਦੀਆਂ ਕਾਹਦੀਆਂ ਦੁਕਾਨਾਂ ਹੋਈ?
ਦੋ ਭਾਂਡੇ ਵਾਲੀਆਂ ਜੀ, ਇੱਕ ਕੱਪੜੇ ਵਾਲੀ ਹੈ।
ਤੇ ਇਹ ਸਾਰੀਆਂ ਇਕੱਠੀਆਂ ਇੱਕੋ ਲਾਈਨ 'ਚ ਹੈ?
ਸਾਰੇ ਇੱਕੋ ਲਾਈਨ 'ਚ ਹੈ ਜੀ।
ਕਿੰਨਾ ਕੁ ਸਮਾਨ ਚੋਰੀ, ਕਿੰਨਾ ਕੁ ਪੈਸੇ?
ਹਰ ਇੱਕ ਦਾ ਕੁਛ ਨਾ ਕੁਛ ਹੋਇਆ ਜੀ, ਕਿਸੇ ਦਾ ਕਿੰਨਾ, ਕਿਸੇ ਦਾ ਕਿੰਨਾ, ਕਿਸੇ ਦਾ ਕਿੰਨਾ।
ਸੀਸੀਟੀਵੀ ਵਗੈਰਾ ਲੱਗੇ ਕੀ ਹਾਲ?
ਉਹ ਤਾਂ ਸਰ ਜਿਹੜੇ ਲੱਗੇ ਜੋ ਬੰਦ ਹੋ ਜਾਂਦੇ ਰਾਤ ਨੂੰ, ਕੋਈ ਸ਼ਾਰਟ ਸਰਕਟ ਹੁੰਦਾ, ਸਾਰੇ ਮੇਨ ਬੰਦ ਕਰਕੇ ਜਾਂਦੇ ਦੁਕਾਨਾਂ ਵਾਲੇ ਕਿ ਸ਼ਾਰਟ ਸਰਕਟ ਨਾ ਹੋਵੇ।
ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਹੈ ਜੀ, ਚਲੋ ਪੈਸੇ ਦੀ ਗੱਲ ਨਹੀਂ, ਸੇਫਟੀ ਤਾਂ ਕੁਛ ਹੋਵੇ ਨਾ ਬੰਦੇ ਦੀ। ਹੁਣ ਦੁਕਾਨਦਾਰ ਬੰਦਾ ਤੁਰਿਆ ਫਿਰਦਾ ਤੇ ਰਾਤ ਨੂੰ ਆਏ ਬੰਦੇ ਚੋਰੀ ਕਰਕੇ ਆ ਗਏ, ਆ ਗਏ, ਕੀ ਸੇਫਟੀ ਹੈ? ਬਾਜ਼ਾਰ ਦੇ ਵਿੱਚ ਮੇਨ ਬਾਜ਼ਾਰ ਦੇ ਦੁਕਾਨਾਂ ਨੇ ਜਿਹੜੀਆਂ ਟੁੱਟੀਆਂ ਨੇ, ਜਿਹਦੇ ਚੌਂਕ ਦੇ ਵਿੱਚ ਪੁਲਿਸ ਖੜੀ ਰਹਿੰਦੀ ਹਰ ਵੇਲੇ।
ਮੇਨ ਬਾਜ਼ਾਰ ਦੀਆਂ ਕੁਝ ਦੁਕਾਨਾਂ ਦੇ ਵਿੱਚ ਚੋਰੀ ਹੋਈ ਹੈਗੀ ਹੈ, ਕੀ ਇਹ ਮਾਮਲਾ?
ਜੀ। ਮੇਨ ਬਾਜ਼ਾਰ ਦੇ ਵਿੱਚ 6 ਦੁਕਾਨਾਂ ਤੇ ਚੋਰੀ ਹੋਈ ਹੈਗੀ ਹੈ, ਵਿੱਚ ਮੇਰੀ ਦੁਕਾਨ ਵੀ ਆਪਦੀ ਵੀ ਹੈ। ਮੇਰਾ ਉੱਪਰ ਆਫਿਸ ਬਣਿਆ ਹੋਇਆ ਸੀਗਾ, ਉੱਥੋਂ ਵੀ ਉੱਤੋਂ ਦੀ ਛੱਤ ਦੇ ਵੱਲੋਂ ਆਏ ਆ, ਉੱਥੋਂ ਦੋ ਦਰਵਾਜ਼ੇ ਤੋੜੇ ਉਹਨਾਂ ਨੇ, ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ। ਇੱਕ ਮੈਡੀਕਲ ਹਾਲ ਦੇ ਵਿੱਚ ਚੋਰੀ ਹੋਈ ਹੈ, ਦੋ ਭਾਂਡੇ ਵਾਲੀ ਦੁਕਾਨਾਂ ਤੇ ਚੋਰੀ ਹੋਈ ਹੈ, ਇੱਕ ਦੁਕਾਨ ਸੇਫ ਰਹਿ ਗਈ, ਉਹਨਾਂ ਕੋਲ ਖੁੱਲਿਆ ਨਹੀਂ ਦਰਵਾਜ਼ਾ। ਕਿ ਹਰ ਦੁਕਾਨ ਦਾ ਕੁਛ ਨਾ ਕੁਛ ਕੈਸ਼ ਜ਼ਰੂਰ ਗਿਆ ਵਾ।
ਅੰਦਾਜ਼ਨ ਕਿੰਨਾ ਕੁ ਕੈਸ਼ ਹੋ ਸਕਦਾ?
ਮੇਰੇ ਆਪਦੇ ਆਫਿਸ ਦੇ ਵਿੱਚ ਕੋਈ 5000 ਕੈਸ਼ ਸੀਗਾ। ਇੱਕ ਤਾਂ ਆਪਣਾ ਦਵਾਈਆਂ ਵਾਲੀ ਦੁਕਾਨ ਆ, ਉਹਨਾਂ ਦਾ ਕੋਈ 15,000 ਕੈਸ਼ ਸੀਗਾ। ਭਾਂਡੇ ਵਾਲੀ ਦੁਕਾਨ ਦਾ ਕੋਈ 2-2 3-3 ਹਜ਼ਾਰ ਰੁਪਏ ਦਾ ਕੈਸ਼ ਸੀ। ਕੈਸ਼ ਕੁਛ ਜ਼ਿਆਦਾ ਦੀ ਵੈਲਿਊ ਨਹੀਂ ਹੈ, ਪਰ ਗੱਲ ਹੈ ਕਿ ਜਿਹੜਾ ਇੰਨੇ ਭਰੇ ਬਾਜ਼ਾਰ ਦੇ ਵਿੱਚ ਜਿਹੜਾ ਚੋਰ ਉੱਤੋਂ ਦੀ ਵੜ ਕੇ ਇੰਨਾ ਟਾਈਮ ਲਾ ਕੇ ਜਿਹੜੀ ਚੋਰੀ ਕਰਕੇ ਨੇ, ਉਹ ਵੱਡਾ ਮੁੱਦਾ ਵਾ।
ਸਾਹਿਲ ਜੀ, ਕੀ ਲੱਗਦਾ ਤੁਹਾਨੂੰ ਵੀ ਪੁਲਿਸ ਕਹਿੰਦੀ ਸਾਡੀ ਤਫਤੀਸ਼ ਪੂਰੀ ਆ, ਫਲਾਨਾ ਮੁਲਾਜ਼ਮ ਪੂਰੇ ਆ? ਆ ਥੋੜੇ ਦਿਨ ਪਹਿਲਾਂ ਵੀ ਪਿੱਛੇ ਤੁਹਾਡੀ ਦੁਕਾਨ ਤੋਂ ਤਿੰਨ ਚਾਰ ਲਗਾਤਾਰ ਚੋਰੀਆਂ ਹੋਈਆਂ।
ਚੋਰੀਆਂ ਹੋਈਆਂ, ਬਿਲਕੁਲ ਹੋਈਆਂ।
ਤੇ ਅੱਜ ਕਿੰਨੀਆਂ ਚੋਰੀਆਂ ਹੋਈਆਂ?
ਅੱਜ 6 ਦੁਕਾਨਾਂ ਤੇ ਤੁਹਾਨੂੰ ਮੈਂ ਦੱਸਿਆ, ਜਿਹਦੇ ਵਿੱਚੋਂ ਇੱਕ ਦੁਕਾਨ ਦਾ ਬਚਾ ਰਹਿ ਗਿਆ, ਪੰਜ ਦੁਕਾਨਾਂ ਦਾ ਕੈਸ਼ ਨਿਕਲਿਆ ਹੈਗਾ ਵੈ।
ਕੋਈ ਸੀਸੀਟੀਵੀ ਵਗੈਰਾ ਵੀ ਆਈ ਹੈ?
ਸੀਸੀਟੀਵੀ ਫੁਟੇਜ ਦੋ ਭਾਂਡੇ ਵਾਲੇ ਦੇ ਕੈਮਰੇ ਜ਼ਰੂਰ ਲੱਗੇ ਸੀ, ਪਰ ਉਹ ਇੱਕ ਦੁਕਾਨਦਾਰ ਨੂੰ ਕਿਤੇ ਡਰ ਰਹਿੰਦਾ ਸ਼ਾਰਟ ਸਰਕਟ ਦਾ, ਕਿਤੇ ਕੋਈ ਇਹੋ ਜਿਹੀ ਮਿਸ ਹੋਣੀ ਦਾ, ਉਸ ਕਰਕੇ ਉਹ ਕੈਮਰੇ ਰਾਤ ਨੂੰ ਬੰਦ ਕਰ ਜਾਂਦੇ ਆ ਤੇ ਉਹੀ ਥੋੜੀ ਜੀ ਸਾਡੇ ਦੁਕਾਨਦਾਰਾਂ ਦੀ ਥੋੜੀ ਜੀ ਗਲਤੀ ਹੈ ਇਸ ਚੀਜ਼ ਦੀ।
ਕੀ ਕਹੋਗੇ, ਸੇਫ ਨਹੀਂ ਹੈਗੇ ਇਨਸਾਫ ਆ ਸਾਰੇ ਕੋਈ?
ਸੇਫ ਤਾਂ ਹੁਣ ਇਹ ਗੱਲ ਹੈ ਕਿ ਹੁਣ ਆਪਾਂ ਰੱਬ ਭਰੋਸੇ ਹੀ ਆ।
ਰੱਬ ਭਰੋਸੇ।
ਬਸ ਛੋਟੀ ਜੀ ਗੱਲ ਦੇ ਵਿੱਚ ਹੀ ਮੈਂ ਸਾਰਾ ਜਵਾਬ ਤੁਹਾਨੂੰ ਦੇ ਦਿੰਦਾ।
ਰੱਬ ਆਸਰਾ ਹੀ ਹੈ।
ਇਹ ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਜਿਹੜਾ ਮੇਨ ਬਾਜ਼ਾਰ ਆ, ਉੱਥੇ ਕੁਝ ਦੁਕਾਨਾਂ ਤੇ ਚੋਰੀ ਦੀ ਵਾਰਦਾਤ ਹੋਈ ਹੈ। ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਆ, ਜਿਹੜੀ ਵੀ ਸਾਡੇ ਕੋਲ ਲੀਡਸ ਹੈਗੀਆਂ ਉਹਨਾਂ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਅਸੀਂ ਜਲਦੀ ਜਿਹੜੇ ਅਕਿਊਜ਼ਡ ਹੈਗੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।
ਕੋਈ ਪਤਾ ਲੱਗਿਆ ਕਿ ਕੁਛ ਨਕਦੀ ਹੋਈ ਹੈ ਜਾਂ ਕੁਛ ਸਮਾਨ?
ਇਹ ਚਾਰ ਦੁਕਾਨਾਂ ਹੈਗੀਆਂ ਜਿੱਥੋਂ ਨਗਦੀ ਦੀ ਜਿਹੜੀ ਚੋਰੀ ਹੋਣੀ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਹੈ। ਸੋ ਅਸੀਂ ਇਹ ਕੁਝ ਸਾਡੇ ਕੋਲ ਲੀਡਸ ਵੀ ਹੈਗੀਆਂ ਨੇ, ਅਸੀਂ ਉਸ ਤੇ ਵਰਕ ਕਰ ਰਹੇ ਹਾਂ, ਤਾਂ ਅਸੀਂ ਜਲਦੀ ਇਹਨਾਂ ਨੂੰ ਅਰੈਸਟ ਕਰ ਲਾਂਗੇ ਜੀ।
ਕੋਈ ਸ਼ੁਰੂਆਤੀ ਲੈਪਸ ਦਾ ਪਤਾ ਲੱਗਾ ਜੀ ਕਿ ਕੀ ਕਾਰਨ ਹੋ ਸਕਦਾ ਜ਼ਿਆਦਾਤਰ ਇਹ?
ਇਹ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। ਜਦੋਂ ਹੀ ਜਿਵੇਂ ਜਿਵੇਂ ਸਾਡੇ ਕੋਲ ਤੱਥ ਆਈ ਜਾਣਗੇ, ਅਸੀਂ ਉਹ ਤਾਂ ਉਹਨਾਂ ਤੇ ਵਰਕਆਊਟ ਕਰੀ ਜਾਵਾਂਗੇ।
ਕੋਈ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਇਹੀ ਹੈ ਜੀ, ਲੋਕਾਂ ਨੂੰ ਇਹੀ ਅਪੀਲ ਹੈ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਜਿਹੜੇ ਤੁਹਾਡੇ ਸੀਸੀਟੀਵੀ ਕੈਮਰਾਜ਼ ਹੈਗੇ ਨੇ, ਉਹ ਆਪਾਂ ਅਮੂਮਨ ਤੌਰ ਤੇ ਕੀ ਹੁੰਦਾ, ਆਪਾਂ ਰਾਤ ਨੂੰ ਬੰਦ ਕਰ ਦਿੰਦੇ ਹਾਂ, ਫਿਰ ਉਹ ਸਾਡੇ ਲਈ ਉਸ ਚੀਜ਼ ਕਰਕੇ ਦਿੱਕਤ ਆਉਂਦੀ ਹੈ। ਸੋ ਮੇਰੀ ਅਪੀਲ ਇਹੀ ਹੈ ਕਿ ਜਿਹੜੇ ਸੀਸੀਟੀਵੀ ਕੈਮਰਾਜ਼ ਆਪਾਂ ਲਵਾਏ ਹੋਏ ਆਪਣੀ ਸੇਫਟੀ ਲਈ ਲੱਗੇ ਹੋਏ, ਸੋ ਤੁਸੀਂ ਪਲੀਜ਼ ਇਹ ਜਿਹੜੇ ਕੈਮਰਾਜ਼ ਹੈਗੇ ਰਾਤ ਨੂੰ ਵੀ ਇਹਨਾਂ ਨੂੰ ਔਨ ਰੱਖੋ, ਤਾਂ ਜੋ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਸਾਨੂੰ ਜਿਹੜੇ ਲੀਡਸ ਵੱਧ ਤੋਂ ਵੱਧ ਮਿਲ ਸਕਣ, ਤਾਂ ਅਸੀਂ ਉਹਨਾਂ ਤੇ ਵਰਕਆਊਟ ਜਲਦੀ ਕਰ ਸਕੀਏ।
ਸਰ, ਦੁਕਾਨ ਵਾਲਿਆਂ ਨਾਲ ਐਸਐਸਪੀ ਸਾਹਿਬ ਨੇ ਮੀਟਿੰਗ ਵੀ ਕੀਤੀ ਹੈ ਵੀ ਤੁਸੀਂ ਆਪਣੇ ਕੈਮਰੇ ਚਾਲੂ ਕਰਕੇ ਉਹਨਾਂ ਦੀ ਮੇਲ ਆਈਡੀ ਸਾਨੂੰ ਦਿਓ ਵੀ ਤਾਂ ਜੋ ਅਸੀਂ 24 ਘੰਟੇ ਤੇ ਨਿਗਰਾਨੀ ਰੱਖਾਂਗੇ, ਫਿਰ ਵੀ ਲੋਕੀ ਕੈਮਰੇ ਬੰਦ ਕਰੀਏ।
ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਸਾਨੂੰ ਦਿਸ਼ਾ ਨਿਰਦੇਸ਼ ਹੈਗੇ ਆ ਜੀ ਕਿ ਜਿਹੜੀਆਂ ਚੋਰੀ ਜਾਂ ਸਨੈਚਿੰਗ ਦੀ ਵਾਰਦਾਤ ਆ ਉਹ ਬਿਲਕੁਲ ਨਾ ਹੋਵੇ। ਸੋ ਅਸੀਂ ਆਪ ਦੇ ਤੌਰ ਤੇ ਵੀ ਤੇ ਐਸਐਸਪੀ ਸਾਹਿਬ ਖੁਦ ਵੀ ਆਪਣੀ ਮੀਟਿੰਗਸ ਲੈ ਰਹੇ ਆ। ਮੈਂ ਵੀ ਜਿਹੜੀਆਂ ਐਸੋਸੀਏਸ਼ਨਸ ਦੇ ਨਾਲ ਮੀਟਿੰਗਸ ਲੈ ਰਿਹਾ, ਸਿਟੀ ਦੇ ਵਿੱਚ ਵੱਖ-ਵੱਖ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ ਨੇ ਉਹਨਾਂ ਨਾਲ ਮੀਟਿੰਗਸ ਕਰ ਰਹੇ ਹਾਂ, ਤਾਂ ਉਹਨਾਂ ਨੂੰ ਵੀ ਇਹੀ ਅਪੀਲ ਕਰ ਰਹੇ ਕਿ ਜਿਹੜੇ ਸੀਸੀਟੀਵੀ ਕੈਮਰਾਜ਼ ਹੈਗੇ ਉਹਨਾਂ ਨੂੰ ਔਨ ਕੰਡੀਸ਼ਨ 'ਚ ਰੱਖੋ, ਤਾਂ ਜੋ ਜਿਹੜੇ ਸਾਨੂੰ ਲੀਡਸ ਮਿਲਣ ਉਹਨਾਂ ਦਾ ਅਸੀਂ ਵਰਕਆਊਟ ਕਰ ਸਕੀਏ।
ਕੀ ਕਾਰਨ ਲੋਕ
में दिए हुए हैं, वो आज तक कोई कार्रवाई नहीं, क्लियर चेहरा दिखाई दे रहा, वो सीसीटीवी क्या काम करेंगे?
ਤਾਂ ਉਹਨਾਂ ਦੇ ਅਸੀਂ ਵਰਕਆਊਟ ਕਰ ਲੈਂਦੇ, ਤੁਸੀਂ ਸਾਨੂੰ ਪ੍ਰੋਵਾਈਡ ਕਰ ਦਿਓ, ਮੈਂ ਵਰਕਆਊਟ ਕਰ ਲੈਂਦਾ।
या बीट पुलिस की किसकी जिम्मेदारी थी? बीट पुलिस का किसकी जिम्मेदारी?
ਬੁਲਾਇਆ ਜੀ ਉਹਨਾਂ ਨੂੰ, ਜਿਹੜੇ ਸਾਡੇ ਲੀਮਾ ਚੱਲਦੇ ਉਹਨਾਂ ਨੂੰ ਬੁਲਾਇਆ, ਮੈਂ ਉਹਨਾਂ ਨਾਲ ਵੀ ਗੱਲ ਕਰਦਾ, ਉਹਨਾਂ ਤੋਂ ਵੀ ਮੈਂ ਪੁੱਛ ਕਰਦਾ। ਜਿਹੜਾ ਇਹਨਾਂ ਦਾ ਮਾਰਕੀਟ ਦਾ ਲੋਕਲ ਇਹਨਾਂ ਨੇ ਚੌਕੀਦਾਰ ਵੀ ਰੱਖਿਆ ਹੋਇਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਤਾਂ ਜੋ ਸਾਨੂੰ ਵੱਧ ਤੋਂ ਵੱਧ ਲੀਡਸ ਮਿਲ ਸਕਣ ਜੀ।